ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਨਵੇਂ ਪ੍ਰਿੰਟ ਦੇ ਵਿੱਚ ਤੁਹਾਡੇ ਲਈ ਪਿਓਰ ਕਾਟਨ ਦੇ ਸੂਟ। ਕਿਰਪਾ ਕਰਕੇ ਜਿਹੜੀ ਵੀਡੀਓ ਹੈ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਉਹਨੂੰ ਬਿਲਕੁਲ ਵੀ ਸਕਿਪ ਨਾ ਕਰੋ। ਨਾ ਤਾਂ ਤੁਹਾਨੂੰ ਇਸ ਨਾਲ ਫੈਬਰਿਕ ਬਾਰੇ ਪਤਾ ਚੱਲੇਗਾ ਔਰ ਨਾ ਹੀ ਜਿਹੜਾ ਹੈ ਸੂਟ ਦੇ ਰੇਟ ਬਾਰੇ। ਇਸ ਲਈ ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਆਓ ਜੀ, ਦਿਖਾਉਂਦੇ ਹਾਂ ਤੁਹਾਨੂੰ ਪਹਿਲਾ ਸੂਟ। ਇਹ ਦੇਖੋ, ਆਲ ਓਵਰ ਦੇ ਵਿੱਚ ਇਹ ਸੂਟ ਰਹੇਗਾ ਔਰ ਪਿਓਰ ਜਿਹੜਾ ਹੈ ਕਾਟਨ ਦਾ ਫੈਬਰਿਕ ਰਹੇਗਾ। ਸੂਟ ਦਾ ਪ੍ਰਿੰਟ ਦੇਖੋ ਤੁਸੀਂ, ਕਿੰਨਾ ਪਿਆਰਾ ਲੱਗ ਰਿਹਾ ਹੈ। ਫਰੋਜ਼ੀ ਕਲਰ ਦੇ ਵਿੱਚ ਫਲਾਵਰ ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਸੂਟ ਦਾ ਆਪਣਾ ਹੀ ਉਠਾਵ ਹੈ। ਸੂਟ ਜੀ ਪਿਓਰ ਕਾਟਨ ਦੇ ਵਿੱਚ ਹੈ। ਆ ਦੇਖੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਦੇ ਨਾਲ ਹੈ ਜੋ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਤੁਹਾਡੇ ਲਈ ਵਧੀਆ ਵਧੀਆ ਸੂਟ ਲੈ ਕੇ ਆਈਏ, ਜੋ ਕਿ ਪੂਰੇ ਵਾਜਿਬ ਰੇਟਾਂ ਦੇ ਵਿੱਚ ਹੋਵੇ, ਜਿਸ ਨੂੰ ਤੁਸੀਂ ਆਸਾਨੀ ਦੇ ਨਾਲ ਪਰਚੇਜ਼ ਕਰ ਸਕੋ। ਇਹ ਦੇਖੋ, ਸੂਟ ਦੇ ਉੱਪਰ ਜਿਹੜੀ ਹੈ ਕੰਪਨੀ ਦੀ ਬਕਾਇਦਾ ਮੋਹਰ ਲੱਗੀ ਹੋਈ ਹੈ। ਇਹ ਦੇਖੋ, ਕੰਪਨੀ ਦਾ ਮਾਲ ਹੈ ਜੀ ਇਹ। ਸਾਡੀ ਸ਼ਾਪ ਦਾ ਨਾਮ ਹੈ ਜੀ A S P cloth store Pandher, ਜੋ ਕਿ ਦਸੂਹਾ ਤੋਂ ਸੰਸਾਰਪੁਰ ਰੋਡ ਤੇ ਹੈ। ਇਹਦੇ ਕਲਰ ਦੀ ਔਰ ਜੋ ਫੈਬਰਿਕ ਹੈ ਉਹਦੀ ਫੁੱਲ ਗਾਰੰਟੀ ਰਹੇਗੀ। ਬਿਲਕੁਲ ਵੀ ਜਿਹੜਾ ਸੂਟ ਆ ਫੇਡ ਜਿਹਾ ਨਹੀਂ ਹੋਏਗਾ, ਕਲਰ ਨਹੀਂ ਜਾਣਗੇ ਇਹਨਾਂ ਦੇ। ਤੁਹਾਡੀ ਡਿਮਾਂਡ ਤੇ ਅਸੀਂ ਬਹੁਤ ਹੀ ਜਲਦੀ ਜੋ ਹੈ ਕੋਰੀਅਰ ਸਰਵਿਸ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਨੂੰ ਸਾਡੀ ਸ਼ਾਪ ਤੋਂ ਜੀ ਬਿਲਕੁਲ ਸਾਫ਼ ਸੁਥਰਾ ਕੱਪੜਾ ਮਿਲੂਗਾ, ਕੱਪੜੇ ਦੀ ਪੂਰੀ ਫੁੱਲ ਗਾਰੰਟੀ ਰਹੇਗੀ। ਇਹ ਦੇਖੋ ਤੁਸੀਂ, ਇਹਦੇ ਨਾਲ ਜੀ ਹੈ ਹਾਫ ਪਿਓਰ ਦਾ ਦੁਪੱਟਾ ਹੈ ਔਰ ਫੋਰ ਸਾਈਡਡ ਜਿਹੜੀ ਹੈ ਉਸ ਉੱਤੇ ਪੱਟੀ ਲੱਗੀ ਹੋਈ ਹੈ। ਆਹ ਦੇਖੋ ਜੀ, ਦਿਖਾਉਂਦੇ ਆ ਤੁਹਾਨੂੰ ਅਸੀਂ। ਫਰੋਜ਼ੀ ਕਲਰ ਦੇ ਵਿੱਚ ਸੂਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਚੁੰਨੀ, ਪੂਰੀ ਸਰਦਾਰੀ ਲੁੱਕ ਵਾਲੀ ਹੈ। ਪ੍ਰੋਪਰ ਜੀ ਹੈ ਜਿਹੜੀ ਇਹਦੀ ਵਿਡਥ ਲੈਂਥ ਹੈ, ਬਿਲਕੁਲ ਛੋਟਾ ਜਿਹਾ ਨਹੀਂ ਹੈ, ਪੂਰਾ ਛੱਤੀ ਗ੍ਰਾਮ ਦਾ ਦੁਪੱਟਾ ਹੈ ਜੀ ਇਹ। ਇਹ ਦੇਖੋ, ਇਸ ਤਰ੍ਹਾਂ ਸੂਟ ਦੇ ਨਾਲ ਦੀ ਜੋ ਇਹ ਤੇ ਪੱਟੀ ਲੱਗੀ ਹੋਈ ਹੈ ਚਾਰੋਂ ਸਾਈਡ ਤੇ। ਆ ਦੇਖੋ, ਇਸ ਤਰ੍ਹਾਂ ਰਹੇਗਾ ਜੀ ਪੂਰਾ ਸੂਟ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਸੂਟ ਜੀ ਬਣ ਕੇ ਬਹੁਤ ਹੀ ਪਿਆਰਾ ਲੱਗੇਗਾ ਇੱਕ। ਔਰ ਜਿਹੜਾ ਇਹ ਹੈ ਇਹਦਾ ਫੈਬਰਿਕ ਵੀ ਪਿਓਰ ਕਾਟਨ ਹੈ ਔਰ ਬਿਲਕੁਲ ਕੂਲ ਕੱਪੜਾ ਹੈ।
ਆਓ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਕਲਰ। ਇਹ ਦੇਖੋ, ਗ੍ਰੇ ਕਲਰ ਦੇ ਵਿੱਚ ਸੂਟ। ਪ੍ਰਿੰਟ ਸਾਰਿਆਂ ਦੇ ਇੱਕੋ ਹੀ ਰਹਿਣਗੇ, ਕਲਰ ਜਿਹੜੇ ਆ ਡਿਫਰੈਂਟ ਡਿਫਰੈਂਟ ਹੋ ਜਾਣਗੇ। ਇਹ ਦੇਖੋ, ਪਹਿਲਾਂ ਤੁਹਾਨੂੰ ਫਰੋਜ਼ੀ ਕਲਰ ਦੇ ਵਿੱਚ ਦਿਖਾ ਲਿਆ ਹੈ, ਹੁਣ ਤੁਹਾਨੂੰ ਦਿਖਾ ਲਿਆ ਹੈ ਗ੍ਰੇ ਕਲਰ ਦੇ ਵਿੱਚ। ਦੇਖੋ ਪ੍ਰਿੰਟ ਦੇਖੋ ਕਿੰਨਾ ਖਿਲ ਕੇ ਆ ਰਿਹਾ ਹੈ। ਇਹ ਦੇਖੋ, ਕੱਲਾ ਕੱਲਾ ਫਲਾਵਰ ਇੱਦਾਂ ਲੱਗ ਰਿਹਾ ਜਿੱਦਾਂ ਅਸੀਂ ਫੁੱਲਾਂ ਦੀ ਕਿਸੇ ਕਿਆਰੀ ਦੇ ਵਿੱਚ ਬੈਠੇ ਹਾਂ। ਪੂਰਾ ਜੀ ਆਲ ਓਵਰ ਸੂਟ ਰਹੇਗਾ ਇਹ, ਕੱਪੜੇ ਦੀ ਪੂਰੀ ਗਰੰਟੀ। ਇਹ ਦੇਖੋ, ਜੋ ਹੈ ਕੰਪਨੀ ਦੀ ਮੋਹਰ ਲੱਗੀ ਹੋਈ ਹੈ ਬ੍ਰਾਂਡ ਦੀ। ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਸੂਟ। ਇਹ ਦੇਖੋ ਜੀ, ਜਿਹੜਾ ਗ੍ਰੇ ਕਲਰ ਹੈ ਇਹਦੀ ਆਪਣੀ ਲੁੱਕ ਆ ਰਹੀ ਹੈ। ਸੂਟ ਦੇਖੋ ਸਟਿਚ ਹੋ ਕੇ ਬਹੁਤ ਹੀ ਪਿਆਰਾ ਬਣੇਗਾ। ਗਰਮੀ ਦੇ ਵਿੱਚ ਬਹੁਤ ਹੀ ਸੌਫਟ ਜਿਹਾ ਫੈਬਰਿਕ ਪਹਿਨਣ ਦੇ ਲਈ, ਇਹਨੂੰ ਪਹਿਨ ਕੇ ਬਿਲਕੁਲ ਵੀ ਤੁਹਾਨੂੰ ਗਰਮੀ ਨਹੀਂ ਲੱਗੇਗੀ। ਬਹੁਤ ਹੀ ਕੂਲ ਜਿਹਾ ਕੱਪੜਾ ਹੈ ਇਹ। ਅੱਜ ਕੱਲ੍ਹ ਲੇਡੀਜ਼ ਜੋ ਹੈ ਉਹ ਫਲਾਵਰਸ ਵਾਲੇ ਸੂਟਾਂ ਦੀ ਬਹੁਤ ਡਿਮਾਂਡ ਕਰ ਰਹੇ ਆ। ਸੂਟ ਦਾ ਪ੍ਰਿੰਟ ਜਿਹੜਾ ਹੈ ਬਹੁਤ ਹੀ ਪਿਆਰਾ ਲੱਗ ਰਿਹਾ ਹੈ, ਤੁਸੀਂ ਦੇਖੋ। ਇਹਦੇ ਨਾਲ ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਿਹੜੀ ਹੈ ਚੁੰਨੀ, ਇਹਦੀ ਫੋਰ ਸਾਈਡਡ ਪੱਟੀ ਲੱਗੀ ਹੋਈ ਹੈ। ਹਾਫ ਪਿਓਰ ਦੀ ਜੀ ਇਹ ਚੁੰਨੀ ਹੈ। ਆ ਦੇਖੋ, ਇਸ ਤਰ੍ਹਾਂ ਦੀ ਜਿਸ ਤਰ੍ਹਾਂ ਸੂਟ ਦਾ ਪ੍ਰਿੰਟ ਹੈ ਉਸੇ ਤਰ੍ਹਾਂ ਦੀ ਜਿਹੜੀ ਹੈ ਪੱਟੀ ਹੈ ਚੁੰਨੀ ਦੇ ਚਾਰੋਂ ਪਾਸੇ ਲੱਗੀ ਹੋਈ ਹੈ। ਜੋ ਚੁੰਨੀ ਹੈ ਪੂਰੀ ਪ੍ਰੋਪਰ ਲੈਂਥ ਵਿਡਥ ਵਾਲੀ ਹੈ, ਬਿਲਕੁਲ ਛੋਟੀ ਜਿਹੀ ਨਹੀਂ ਹੈ, ਪੂਰੀ ਛੱਤੀ ਗ੍ਰਾਮ ਦੀ ਚੁੰਨੀ ਹੈ। ਦਿਖਾਉਣ ਨੂੰ ਤਾਂ ਅਸੀਂ ਵੀ ਤੁਹਾਨੂੰ ਜੀ ਇੱਕ ਸੂਟ ਦਿਖਾਲ ਕੇ ਬਾਕੀ ਉਸ ਦੇ ਉੱਪਰ ਕਲਰ ਚਾਰਟ ਦਿਖਾ ਸਕਦੇ ਹਾਂ ਵੀ ਆਹ ਕਲਰ ਰਹਿਣਗੇ, ਪਰ ਸਾਨੂੰ ਬਹੁਤ ਸਾਰੇ ਕਸਟਮਰ ਦਾ ਇਹ ਫੋਨ ਆਇਆ ਹੈ ਕਿ ਤੁਸੀਂ ਸਾਨੂੰ ਜਿਹੜਾ ਸੂਟ ਹੈ ਉਹ ਪੂਰਾ ਖੋਲ੍ਹ ਕੇ ਸਾਰੇ ਹੀ ਕਲਰ ਦਿਖਾਇਆ ਕਰੋ। ਇਸ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਕਿਹੜੇ ਸੂਟ ਦੀ ਕਿੱਦਾਂ ਦੀ ਗ੍ਰੇਸ ਆ ਰਹੀ ਹੈ ਸੂਟ ਦੀ, ਠੀਕ ਹੈ ਨਾ। ਉਸ ਤਰ੍ਹਾਂ ਦਾ ਫਿਰ ਆਸਾਨੀ ਦੇ ਨਾਲ ਜਿਹੜੇ ਹੈ ਇਹ ਕਸਟਮਰ ਹੈ ਉਹ ਸੂਟ ਜਿਹੜਾ ਖਰੀਦ ਸਕਦੇ ਆ, ਕਿ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਕਿਸ ਕਲਰ ਦੀ ਜ਼ਿਆਦਾ ਗ੍ਰੇਸ ਆਉਂਦੀ ਹੈ, ਕਿਹੜਾ ਸਾਡੇ 'ਤੇ ਸੂਟ ਕਰੇਗਾ। ਇਸ ਲਈ ਜੀ ਅਸੀਂ ਜਿੰਨੇ ਵੀ ਕਲਰ ਚਾਰਟ ਹੁੰਦੇ ਆ, ਚਾਰ ਹੋਣ ਜਾਂ ਪੰਜ ਹੋਣ, ਸਾਰੇ ਹੀ ਖੋਲ੍ਹ ਕੇ ਦਿਖਾਈਦੇ ਆ। ਇਸ ਦੇ ਨਾਲ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਅਗਲਾ ਕਲਰ ਚਾਰਟ, ਜੋ ਹੈ ਪਿੰਕ ਸ਼ੇਡ ਦੇ ਵਿੱਚ ਸੂਟ ਹੈ। ਦੇਖੋ, ਡਿਜ਼ਾਈਨ ਸਾਰਿਆਂ ਦਾ ਇੱਕੋ ਰਿਹਾ, ਕਲਰ ਚਾਰਟ ਜਿਹੜੇ ਆ ਉਹ ਅਲੱਗ-ਅਲੱਗ। ਆ ਦੇਖੋ, ਪਿੰਕ ਦੀ ਆਪਣੀ ਜਿਹੜੀ ਹੈ ਗ੍ਰੇਸ ਆ ਰਹੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਸੂਟ।
ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਤੁਹਾਨੂੰ ਸਾਡੇ ਵੱਲੋਂ ਪਾਈਆਂ ਗਈਆਂ ਜਿਹੜੀਆਂ ਵੀਡੀਓਜ਼ ਹੈ ਉਹਨਾਂ ਦੀ ਅਪਡੇਟ ਜਿਹੜੀ ਹੈ ਲਗਾਤਾਰ ਮਿਲਦੀ ਰਹੇ। ਇਸ ਤਰ੍ਹਾਂ ਜੀ ਇਹ ਕੰਪਨੀ ਦੇ ਆਰਟੀਕਲ ਰਹਿਣਗੇ। ਇਹ ਦੇਖੋ ਜੀ, ਫੈਬਰਿਕ ਵੀ ਐਨ ਪਿਓਰ ਕਾਟਨ ਦਾ। ਇਹ ਦੇਖੋ, ਇਹ ਹੈ ਜੀ ਕੱਪੜੇ ਦੀ ਪਛਾਣ। ਇਹ ਦਿਖਾਉਂਦੇ ਆ ਜੀ ਤੁਹਾਨੂੰ ਨਾਲ ਜਿਹੜੀ ਹੈ ਚੁੰਨੀ ਹੈ। ਜਿਸ ਤਰ੍ਹਾਂ ਤੁਹਾਨੂੰ ਦਿਖਾ ਲਿਆ ਹੀ ਹੈ, ਦੱਸਿਆ ਹੈ ਅਸੀਂ ਕਿ ਜਿਹੜੀਆਂ ਫੋਰ ਸਾਈਡਡ ਪੱਟੀ ਹੈ। ਆਹ ਦੇਖੋ ਜੀ, ਡੰਮੀ ਤੇ ਵੀ ਇਹੀ ਸੂਟ ਪਾਇਆ ਹੋਇਆ ਅਸੀਂ। ਦੇਖੋ ਕਿੰਨੀ ਪਿਆਰ ਜ਼ਿਆਦਾ ਗ੍ਰੇਸ ਸੋਹਣੀ ਆ ਰਹੀ ਸੂਟ ਦੀ। ਇਹ ਜੀ ਪ੍ਰੋਪਰ ਲੈਂਥ ਵਿਡਥ ਵਾਲੀ ਚੁੰਨੀ ਹੈ, ਛੋਟੀ ਜਿਹੀ ਨਹੀਂ ਹੈ। ਇਹ ਜੀ ਹਾਫ ਪਿਓਰ ਦੀ ਰਹੇਗੀ ਚੁੰਨੀ। ਇਹ ਦੇਖੋ, ਇਸ ਤਰ੍ਹਾਂ ਸੂਟ ਨਾਲ ਦੀ ਪੱਟੀ ਲੱਗੀ ਹੋਈ ਹੈ ਚਾਰੋਂ ਪਾਸੇ, ਇਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਪੂਰੇ ਸੂਟ ਦੀ ਲੁੱਕ। ਇਹ ਦਿਖਾਉਂਦੇ ਆ ਜੀ ਤੁਹਾਨੂੰ ਲਾਸਟ ਕਲਰ ਜਿਹੜਾ ਹੈ ਯੈਲੋ ਸ਼ੇਡ ਦੇ ਵਿੱਚ। ਇਹ ਦੇਖੋ, ਯੈਲੋ ਸ਼ੇਡ ਦੀ ਆਪਣੀ ਲੁੱਕ ਲੱਗ ਰਹੀ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਸੂਟ। ਆ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਅਸੀਂ ਖੋਲ੍ਹ ਕੇ। ਇਹ ਦੇਖੋ, ਪੂਰਾ ਆਲ ਓਵਰ ਦੇ ਵਿੱਚ ਸੂਟ। ਇਹ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਬਿਲਕੁਲ ਜ਼ੂਮ ਕਰਕੇ ਦਿਖਾ ਲਓ ਲਾਗੇ ਜੇ ਹੋ ਕੇ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਪੰਜ ਸੌ ਪਚਾਨਵੇਂ ਰੁਪਏ ਦਾ ਮਿਲੇਗਾ। ਇਹ ਦੇਖੋ, ਕੰਪਨੀ ਦੇ ਸਟੈਂਪ ਲੱਗੀ ਹੋਈ ਆ। ਆਹ ਦੇਖੋ, ਕੱਪੜਾ ਫੀਲ ਕਰਕੇ ਪਤਾ ਚੱਲਦਾ ਆ ਕਿ ਕਿੰਨਾ ਕੁ ਸੌਫਟ ਹੈ ਔਰ ਪਿਓਰ ਕਾਟਨ ਦਾ ਹੈ। ਇਹ ਦੇਖੋ, ਆਲ ਓਵਰ ਦੇ ਵਿੱਚ ਰਹੇਗਾ ਸੂਟ ਇਹ। ਕਲਰ ਔਰ ਜੋ ਫੈਬਰਿਕ ਹੈ ਉਹਦੀ ਫੁੱਲ ਗਾਰੰਟੀ ਹੈ। ਇਹ ਹੈ ਜੀ ਨਾਲ ਇਹਦੇ ਹਾਫ ਪਿਓਰ ਦੀ ਚੁੰਨੀ, ਫੋਰ ਸਾਈਡਡ ਪੱਟੀ ਲੱਗੀ ਹੋਈ ਹੈ। ਪ੍ਰੋਪਰ ਜੀ ਇਹਦੀ ਲੈਂਥ ਵਿਡਥ ਹੈ। ਬਿਲਕੁਲ ਛੋਟੀ ਜਿਹੀ ਚੁੰਨੀ ਨਹੀਂ ਮਿਲੂਗੀ ਤੁਹਾਨੂੰ ਸਾਡੀ ਸ਼ਾਪ ਤੋਂ, ਖੁੱਲ੍ਹੀਆਂ ਲੰਬੀਆਂ ਚੁੰਨੀਆਂ ਮਿਲਣਗੀਆਂ ਸੂਟਾਂ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਜਲਦ ਹੀ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।